ਗੋਗੇ ਪੱਟੇ ਜਾਣਗੇ ਬੁੱਤ ਸੋਹਣੇ, ਹੱਥ ਚ ਆ ਜਾਣੇ ਆ।
ਲਾ ਦੇ, ਲਾ ਦੇ ਮਿੱਠੀ, ਲਾ ਦੇ। ਮਲਦੇ ਸੋਨੇ, ਮਲਦੇ ਹੁੰਦੇ ਨੇ ਤੇਲ। ਹੂੰ, ਅਜੇ ਹੋਰ ਲਾਓ ਅਜੇ।
ਆਪਦੇ ਲਾਪੋ ਦੇਖੋ, ਦੂ- ਦੂਰੋਂ ਦਿਖੇ ਵੀ ਹਾਂ ਤੇਲ ਲੱਗਿਆ ਹੋਇਆ ਕਾਊਂਟਰ ਦੇ ਉੱਤੇ।
ਆਪ ਤਾਂ ਲਾਉਂਦਾ ਨਹੀਂ।
ਆਹ ਲਾ ਦੇ।
ਨਹੀਂ, ਸੀਸੀ ਤਾਂ ਬੰਦ ਹੈ।
ਅੱਛਾ,
ਤਾਂ ਐਵੇਂ ਹੀ ਕਰਦਾ।
ਕਰਨਾ ਹੀ ਕਰਦਾ।
ਹੂੰ।
ਹਾਂ, ਪੱਟ ਦੇ ਵੇ ਗੋਗੋ, ਬਸ ਕਰ ਦੋ ਨਾ। ਆਹ ਦੇਖ ਲੈ, ਫੇਰ ਉਹੀ ਕੰਮ ਕਰਦਾ ਮੈਂ ਯਾਰ। ਧੌਣ ਟੁੱਟ ਜਾਣੀ ਆ ਜਿਹੜੇ ਹਿਸਾਬ ਨਾਲ ਝਟਕੇ ਮਾਰ ਲੱਗਿਆ।
ਆ ਮਾਰਿਸ਼।
ਆ ਲੈ ਜੀ, ਮਾੜਾ ਜਿਹਾ ਕਰ ਲਾਂ ਸਹੀ ਸਹੀ ਕਰ ਲਾਂ।
ਹਜੇ ਤੇ ਲੱਗੇ ਆ ਨਹੀਂ।
ਅੱਛਾ, ਲਾ ਲਾ ਤੂੰ। ਲੱਗ ਗਿਆ, ਹੁਣ ਕਰ ਲਾਂ।
ਚਲੋ, ਕਿਉਂ ਲੜੀ ਜਾਂਦੇ ਹੋ?
ਬਾਲ ਪੱਟੀ ਜਾਂਦੀ ਹੈ ਯਾਰ, ਹੱਥ 'ਚ ਵਾਲੀ ਦੇਖੋ ਕਿੰਨੇ ਬੜੀ ਵੱਡੀ।
ਲਓ ਫੜੋ ਕੰਘਾ ਵਾਲੋ।
ਨਾ, ਹੁਣ ਮੈਨੂੰ ਨਾ ਛੇੜ। ਓ ਯਾਰ, ਕਿੱਥੋਂ ਫੜਾਤਾ ਇਹਨੂੰ?
ਤੇ ਮੈਂ ਕਦੋਂ ਦੀ ਲਈ ਬੈਠੀ ਵੀ ਫੜ ਲਓ, ਤੁਸੀਂ ਕਿਹੜਾ ਫੜਦੇ ਹੋ?
ਫਿਰ ਤੂੰ ਤੂੰ ਨਾ ਫੜਾਉਂਦੀ ਜ਼ਰੂਰੀ ਸੀਗਾ ਇੱਥੇ ਰੱਖ ਲੈਂਦੀ। ਹਟ ਜਾ ਪੁੱਤ, ਪੱਟੇ ਜਾਂਦੇ ਤੈਥੋਂ ਯਾਰ।
ਨਹੀਂ ਬਾਤ ਦਾ ਮੈਂ ਪੋਨਾ ਪੋਨਾ
ਇਹ ਝੂਠਾ ਤੂੰ ਬੋਲਾ ਬੋਲਾ ਬੋਲਾ।
ਕੀ ਕੱਢਣਾ?
ਅਜੇ
ਕੱਢ ਦੇ ਚੀਜ਼, ਕੱਢ ਦੇ, ਕੱਢ ਦੇ, ਕਰਦੇ ਗੁੱਤਾਂ ਕਰਦੇ ਚਾਰੇ ਪਾਸੇ ਨੂੰ। ਕੱਢ ਦੇ ਚੀਰ ਹੁਣ। ਕਿਉਂ ਕੱਢਤਾ?
ਕੱਢ
ਨਿਕਲਿਆ ਤਾਂ ਹੈ ਨਹੀਂ।
ਕੱਢ
ਕੱਢਦਾ ਅਜੇ।
ਅੱਛਾ, ਕੱਢਦਾ ਹਾਲੇ।
ਹੋਰ ਹੁਣ।
ਪੱਟੇਗਾ ਗੁੱਗੂ ਜਿਹੜੇ ਹੈਗੇ ਨੇ।
ਉਹ ਪੋਨਾ ਰਹਿ ਗਿਆ।
ਕੋਨਾ ਨਹੀਂ ਹੈਗਾ ਵਿੱਚ ਫਸਾਉਣਾ।
ਨਹੀਂ, ਤੂੰ ਆਪਦੇ ਤਾਂ ਬਹਾਉਂਦਾ ਨਹੀਂ ਹੈਗਾ, ਅੱਜ ਸਿਰ ਬਹਾਇਆ ਦੇਖ ਲੈ ਤੂੰ। ਹੈ, ਅੱਜ ਤੇਰੀ ਵੀ ਗੁੱਤ ਕਰਦਾ ਸੋਹਣੀ। ਬੱਬੂ, ਓਏ ਬੱਬੂ।
ਨਿਕਲ ਗਿਆ ਚੀਰ।
ਚੱਲ ਦੇ ਦੇ ਮਿੱਠੀ, ਪਾਪਾ ਨੂੰ ਬਾਹ ਲੈਣ ਦੇ ਹੁਣ।
ਮੈਂ ਬਾਹਰ ਆਣਾ ਆਪੇ।
ਕਿਵੇਂ ਬਾਹੇਗਾ? ਚਾਰੇ ਪਾਸੇ ਤੋਂ ਤੁਰਿਆ ਫਿਰਦਾ, ਇੱਕ ਪਾਸੇ ਕੱਢ ਕੇ ਲੋਟ ਨਹੀਂ ਆਉਂਦਾ ਕੰਮ। ਹਾਂ ਹਾਂ ਹਾਂ।
ਨਹੀਂ ਪੁੱਤੇ।
ਪੱਟੇ ਜਾਂਦੇ ਆ।
ਫਿਰੀ ਜਾਂਦੀ ਆ। ਕਦੇ ਇੱਧਰ ਕਦੇ ਇੱਧਰ।
ਸਾਰੇ ਪਾਸੇ ਪੱਟੂਗਾ ਨਹੀਂ, ਇੱਕ ਪਾਸੇ ਲੋਟ ਨਹੀਂ। ਗੁੱਗੂ ਲੈ ਵਿੱਚ ਵੜ ਜਾ ਇਹਦੇ। ਲੈ ਫੜ, ਖੋਲ ਖੋਲ।
ਉੱਤਰ ਅੰਦਰ।
ਦੇਖਾਂਗਾ ਪੂਰਾ ਲਿਆ, ਦੇਖੀ ਕੀ ਆ।
ਨਹੀਂ ਨਹੀਂ, ਉਹ ਉਧਰ ਨਹੀਂ ਲੈ ਗਿਆ।
ਮੈਨੂੰ ਲੱਗਦਾ ਹੈੱਡ ਪਾਉਣੇ ਹੋਣੇ, ਹੋਰ ਕੀ ਹੋਣਾ ਹੈ।
ਨਹੀਂ, ਆਏ ਕਰਨੀ ਦੀ ਗੇਮ ਆ।
ਗੇਮ?
ਆਏ ਕਰਨੀ, ਆਏ ਕਰਨੀ।
ਕਿਹੜੀ ਗੇਮ ਆ?
ਤੇਰੇ ਵੀ ਗੱਲ ਵੱਜਦੀ ਨਹੀਂ ਗੁੱਗੂ,
ਆਏ।
ਐ ਕਰਨ ਲੱਗੀ ਐ।
ਕੀ ਆ? ਪਬਜੀ ਖੇਡਣ ਲਈ ਕੁਛ?
ਆਇਆ ਚਲੋ, ਆਹਾ ਆਹਾ।
ਕੀ ਆ ਮਿੱਠੀ?
ਦੇਖਾਂ ਧਿਆਨ ਬੜਾ।
ਹਾਂ ਹਾਂ।
ਇੱਥੋਂ ਥੋੜੀ ਖੁੱਲੂਗਾ ਯਾਰ, ਇਹ ਕਿੱਥੋਂ ਖੁੱਲੂਗਾ ਇਹ? ਹਾਂ, ਸੀਟ ਸਲਾਂ ਚੰਗੀਆਂ ਲਾਈਆਂ ਹੋਈਆਂ ਨੇ, ਚੀਜ਼ ਸਸਤੀ ਹੋਈ ਹੈ।
ਕਿੰਨੀ ਸਸਤੀ ਆ?
ਸਸਤੀ ਆ, ਡੇਢ ਸੌ ਦੀ।
ਚੀਪੀ ਲੱਗੀ ਹੈਗੀ ਗਾ।
ਹੂੰ।
ਚੀਪੀ ਗਾ।
ਇੱਥੇ ਸੂਈ ਜਿਹੀ ਚੱਕੀ ਵੇਲੇ ਉਹ ਫੜਾ।
ਚੀਪੀ ਲਾ।
ਮੈਂ ਥੋੜੀ ਜਿਹੀ ਪਤਾ।
ਪਤਾ ਨਹੀਂ ਉਹਦਾ, ਮੈਂ ਮੈਂ ਕਿਤੇ ਰੱਖਤੀ।
ਇੱਥੇ ਬਲਵੀਰ ਕਿਹੜਾ ਆਪਣੇ ਇੱਥੇ ਲੱਗ ਲੱਗਾ, ਉਹਦਾ ਪਰਸਲ ਪੁਰਸਲ ਮੈਨੂੰ ਪੁੱਛਦਾ ਸੀ।
ਕਿਆ?
ਮੈਂ ਕਿਹਾ ਇੱਥੇ ਤਾਂ ਕੋਈ ਬਲਵੀਰ ਨਹੀਂ ਹੈਗਾ ਯਾਰ।
ਪਤਾ ਨਹੀਂ ਯਾਰ। ਹਾਂ।
ਉਹਨੂੰ ਯਾਰ ਉਹ
ਤੇ ਖੁੱਲੇ ਨਹੀਂ ਆਏ ਕਿੱਥੋਂ?
ਖੁੱਲ੍ਹ ਤਾਂ ਹੋ ਗਿਆ। ਹਾਂ ਦੇ।
ਦੇਖਾਂ ਕੀ ਆ,
ਮੇਰਾ ਮੂੰਹ ਪਤਾ ਨਹੀਂ ਕਦੋਂ ਕਰਦਾ।
ਦੇਖਾਂ ਗੁੱਗੂ ਕੀ ਆ। ਫੋਨ ਤੇ ਚੜਾਉਣ ਵਾਲੀਆਂ ਨੇ, ਪਹਿਲਾਂ ਵੀ ਮੰਗਾਏ ਹੋਈਆਂ ਸੀ ਨਾ ਤੁਸੀਂ? ਹੂੰ।
ਸਾਲਿਆਂ ਨੇ ਦੋ ਜੋੜੇ ਨਹੀਂ ਗਿਆ ਸੀ, ਇਹਨਾਂ ਨੇ ਇੱਕ ਹੀ ਭੇਜਿਆ।
ਆ ਕੀ ਆ, ਗੁੱਠੇ ਜੇ? ਦੇਖਾਂ।
ਸਿੰਗਲ ਸਰਦਾਰ ਇੱਕੋ ਹੀ ਆ।
ਲੋ ਲੈ ਫੜ ਗੁੱਗੂ, ਆਪਣੇ ਕੰਮ ਦਾ ਨਹੀਂ ਹੈਗਾ ਇਹ।
ਉਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਤੁਹਾਡੇ ਕੰਮ ਦੀ ਚੀਜ਼ ਹੈ ਨਹੀਂ ਵੀਰੇ ਇਹ।
ਮੈਂ ਕਿਹਾ ਕਿਤੇ ਉਹੀ ਮੰਗਾ ਲਿਆ ਤੁਸੀਂ,
ਕਿਆ?
ਉਹ ਵੀਡੀਓ ਬਣਾਉਣ ਵਾਸਤੇ।
ਉਹ ਮਹਿੰਗਾ ਵਾਲਾ ਯਾਰ ਉਹ।
ਚੱਲ ਕੋਈ ਨਾ।
ਮੰਗਾਵਾਂਗੇ ਉਹ ਵੀ ਕੋਈ ਨਾ। ਉਹ ਤਾਂ ਬੜਾ ਮਹਿੰਗਾ ਗਾ ਜਿਹੜਾ ਰੇ ਨਾਲ, ਉਹ ਤਾਂ ਪੈਂਤੀ ਸੌ ਆ।
ਅੱਛਾ,
ਹੂੰ। ਤੁਹਾਨੂੰ
ਕਾਹਦੇ ਲਈ ਇਹ ਸੋਨੇ, ਤੈਨੂੰ ਪਤਾ?
ਮੈंने ਤੂੰ ਕਰਦੇ ਰੇ ਚੜਾ ਕੇ।
ਹਾਂ ਹਾਂ ਹਾਂ,
ਗੁੱਠੇ ਚੋਂ ਆ।
ਗੋਡੇ ਚੜਾ ਲਓ। ਦੇਖ ਓਏ, ਸਾਰਾ ਕੁਝ ਪਤਾ ਇਹਨੂੰ। ਹੂੰ
ਅਜੇ ਦੋਨੇ ਆਹ ਕਰਦੇ ਰਹੇ ਫਿਰ ਆਹ ਝੁੰਦੇ ਆ।
ਹੂੰ
ਪਾਪਾ ਉਹ ਆਏ ਰੇ ਆਪਣੇ ਨਾ ਉਹ ਉਹ ਨਾ ਏਰੀਆ।
ਹੂੰ।
ਚਲੋ ਫੜਾ ਦੋ ਮਿੱਠੇ ਪਾਪਾ ਨੂੰ।
ਆ ਖਾਣਾ ਉੱਥੇ ਜਾ ਕੇ
ਉਂਗਲੀ ਤੇ ਚੜਾਈ ਜਾਂਦਾ।
ਸੱਟ ਨਹੀਂ ਹਲੇ ਭੁੱਲ ਗਿਆ ਬੱਲੀ ਯਾਰ ਵਾਲੀ। ਉਹ ਚੰਗੀ ਭਲੀ ਖੇਡਦਾ ਸੀ।
ਦੇਖੋ
ਦਿਖਾਈ ਤਾਂ ਉਹਨੇ ਹੁੰਦੇ ਆ। ਆਹ ਜੇ
ਦੇਖੋ, ਐਂ ਚੜਾਉਂਦੇ ਹੁੰਦੇ ਆ।
ਚੜਾ ਵੀ ਲਿਆ ਰਾਮੀ ਨੇ, ਇਹਦੇ ਤਾਂ ਮੈਂ ਹੀ ਚੜਾਇਆ ਸੀ।
ਤੈਨੂੰ ਕਿਹਦੀ ਚੜਾਇਆ ਦੇਖਿਆ ਪਹਿਲਾਂ ਮਿੱਠੇ?
ਉੱਥੇ ਆਈ ਰਿਆ ਫੋਨ ਕੋ ਜਾ
ਕਿਹੜਾ ਅੰਕਲ, ਕਿਹੜਾ ਅੰਕਲ ਆਇਆ
ਚੀਪੇ ਦੇ ਚੜਾਏ ਦੇਖੇ ਹੋਣੇ ਪੁੱਤ, ਚੀਪੇ ਚਾਚੇ ਦੇ।
ਹੈ?
ਦੇਖਿਆ ਸੀ? ਹੂੰ।
ਨਹੀਂ।
ਉਹ ਨੀ ਦੇਖੀ ਦੀ।
ਹੂੰ।
ਇਹ ਵੀ ਆ ਕਰਨਾ।
ਉਹ ਤਾਂ ਫੋਨ ਚਾਹੀਦੀ ਆ।
ਫੋਨ 'ਚ ਦੇਖੇ ਸੀ ਇਹਨੇ ਬਈ।
ਅੱਛਾ।
ਹਾਂਜੀ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਸਾਰੇ ਬਹੁਤ ਵਧੀਆ ਹੋਵੋਗੇ। ਬਾਕੀ ਆਪਾਂ ਨੂੰ ਪਤਾ ਹੀ ਆ ਹਨਾ, ਕਿਉਂਕਿ ਕਿੰਨੇ ਦਿਨਾਂ ਤੋਂ ਹਾਲਾਤ ਬਹੁਤ ਜ਼ਿਆਦਾ ਖਰਾਬ ਸੀਗੇ ਸਾਰੇ ਪੰਜਾਬ ਦੇ। ਤੇ ਅੱਜ ਹੈਗੀ ਆ ਪੰਜ ਤਰੀਕ, ਪੰਜ ਤਰੀਕ ਸ਼ਾਮ ਦੇ ਚਾਰ ਕੁ ਸਾਢੇ ਕੁ ਚਾਰ ਹੋਏ ਨੇ ਤੇ ਆਪਾਂ ਚੱਲੇ ਸੀਗੇ ਗੁਰਦੁਆਰਾ ਸਾਹਿਬ। ਤੇ ਅੱਜ ਸਾਡੇ ਤਾਂ ਮੌਸਮ ਤੁਸੀਂ ਦੇਖ ਸਕਦੇ ਹੋ ਹਨਾ, ਦੇਖੋ ਬਹੁਤ ਜ਼ਿਆਦਾ ਸੋਹਣਾ ਹੋਇਆ, ਬਹੁਤ ਸਾਫ਼ ਨਿਖਰਿਆ ਹੋਇਆ ਅੱਜ ਤੇ ਬਹੁਤ ਵਧੀਆ ਧੁੱਪ ਲੱਗੀ ਹੈ ਸਾਰਾ ਦਿਨ। ਤੇ ਹੁਣ ਲੱਗਦਾ ਵੀ ਹਨਾ ਠੀਕ ਹੋ ਜਾਊਗਾ, ਕਿਉਂਕਿ ਬਾਕੀ ਸਾਡਾ ਏਰੀਆ ਸੇਫ ਆ, ਕਿਉਂਕਿ ਸੰਗਰੂਰ ਦੇ ਵਿੱਚ ਕੁਛ ਕੁ ਏਰੀਆ ਹੈਗਾ ਏ ਸੰਗਰੂਰ ਦਾ ਜਿਹੜਾ ਡੁੱਬਿਆ ਹੋਇਆ ਏ, ਪਰ ਜਿਹੜੇ ਸਾਡਾ ਏਰੀਆ ਏ ਉਹ ਬਿਲਕੁਲ ਸੇਫ ਆ ਕਿ ਉੱਥੇ ਕਿਤੇ ਕੋਈ ਜ਼ਿਆਦਾ ਪਾਣੀ ਆਉਣ ਦਾ ਖਤਰਾ ਨਹੀਂ ਹੈਗਾ ਸੀਗਾ। ਤੇ ਜਿਹੜਾ ਵੀ ਮਤਲਬ ਜੋ ਵੀ ਹੋਇਆ, ਜਿੰਨਾ ਕੁ ਵੀ ਪਿੰਡਾਂ 'ਚ ਪਾਣੀ ਭਰਿਆ, ਉਹ ਸਾਰਾ ਮੀਂਹ ਕਰਕੇ ਹੀ ਸੀਗਾ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪਿਆ ਹੈ ਨਾ। ਚਲੋ ਮੀਂਹ ਨਾਲ ਘਰਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਗਾ ਸਾਰਿਆਂ ਦੇ, ਲਗਭਗ ਸਾਰਿਆਂ ਦੇ ਘਰ ਚੋ ਰਹੇ ਸੀਗੇ, ਕੋਈ ਕੋਈ ਬਚਿਆ ਹੋਣਾ ਗਾ ਹੈ ਨਾ, ਵੀ ਚਲੋ ਜਿਨ੍ਹਾਂ ਨੇ ਨਵੇਂ ਨੁਵੇਂ ਪਾਏ ਹੋਏ ਨੇ ਜਾਂ ਫਿਰ ਚਲੋ ਵਧੀਆ ਨੇ ਹੈ ਨਾ, ਵੀ ਉਹ ਕੋਈ ਨਾ ਕੋਈ ਘਰ ਜਿਹੜਾ ਬਚਿਆ ਹੋਣਾ ਗਾ ਜਿਹੜਾ ਨਹੀਂ ਚੋਇਆ ਹੋਣਾ। ਬਾਕੀ ਲਗਭਗ ਸਾਰਿਆਂ ਦੇ ਘਰਾਂ ਦਾ ਬੁਰਾ ਹਾਲ ਸੀਗਾ। ਤੇ ਅੱਜ ਪੰਜ ਤਰੀਕ ਨੂੰ ਹੁਣ ਬਹੁਤ ਸੋਹਣਾ ਮੌਸਮ ਹੋਇਆ ਹੋਇਆ ਹੈਗਾ, ਵਧੀਆ ਧੁੱਪ ਲੱਗੀ ਹੈ ਸਾਰਾ ਦਿਨ। ਤੇ ਚਲੋ ਵਾਹਿਗੁਰੂ ਕਰੇ ਹੈ ਨਾ ਇੱਦਾਂ ਹੀ ਕਿਰਪਾ ਬਣੀ ਰਹੇ। ਤੇ ਉੱਧਰ ਜਿਹੜੇ ਕਿ ਜਿੱਥੇ ਹੜ੍ਹ ਆਏ ਹੋਏ ਨੇ ਹੈ ਨਾ, ਪਾਣੀ ਬਹੁਤ ਜ਼ਿਆਦਾ ਆਇਆ ਹੋਇਆ ਗਾ, ਕਹਿ ਰਹੇ ਨੇ ਹੁਣ ਤਾਂ ਵੀ ਉੱਥੇ ਵੀ ਪਾਣੀ ਕਾਫੀ ਘਟਣਾ ਸਟਾਰਟ ਹੋ ਗਿਆ। ਤੇ ਚਲੋ ਵਾਹਿਗੁਰੂ ਕਰੇ ਕਿ ਉਹ ਵੀ ਜਲਦੀ ਹੈ ਨਾ ਸਾਰਾ ਕੁਛ ਠੀਕ ਹੋ ਜੇ, ਆਪਾਂ ਤਾਂ ਅਰਦਾਸ ਹੀ ਕਰ ਸਕਦੇ ਹਾਂ। ਤੇ ਬਾਕੀ ਬਾਬੇ ਅੱਗੇ ਹੈ ਨਾ ਆਪਣਾ ਕੋਈ ਜ਼ੋਰ ਨਹੀਂ ਚੱਲਦਾ, ਆਪਾਂ ਤਾਂ ਸਿਰਫ ਅਰਦਾਸਾਂ ਹੀ ਕਰ ਸਕਦੇ ਹਾਂ ਵੀ ਬਾਬਾ ਛੇਤੀ ਸਾਰਾ ਕੁਛ ਠੀਕ ਕਰ ਦੇ ਹੈ ਨਾ, ਉਹਨਾਂ ਵਿਚਾਰਿਆਂ ਨਾਲ ਉਹਨਾਂ ਦੇ ਘਰ ਰੁੜ ਗਏ ਹੈ ਨਾ, ਸ ਫਸਲਾਂ ਸਾਰੀਆਂ ਖਰਾਬ ਹੋ ਗਈਆਂ, ਕਿਉਂਕਿ ਬੰਦੇ ਨੂੰ ਉੱਠਣ ਨੂੰ ਬਹੁਤ ਟਾਈਮ ਲੱਗ ਜਾਂਦਾ ਗਾ ਹੈ ਨਾ ਇਹਨਾਂ ਚੀਜ਼ਾਂ 'ਚੋਂ। ਕਿਉਂਕਿ ਪਹਿਲਾਂ ਤੇਈ ਦੇ ਵਿੱਚ ਵੀ ਉਹਨਾਂ ਨਾਲ ਇਹੀ ਹਾਲ ਹੋਇਆ ਸੀਗਾ ਤੇ ਹੁਣ ਫੇਰ ਹੈ ਨਾ ਇੱਕ ਸਾਲ ਬਾਅਦ ਉਹਨਾਂ ਦੀ ਉਹਨਾਂ ਤੋਂ ਫਸਲ ਉਹ ਬੀਜੀ ਵੀ ਨਹੀਂ ਗਈ ਹੋਣੀ, ਕਿਉਂਕਿ ਜ਼ਮੀਨਾਂ ਠੀਕ ਹੋਣ ਨੂੰ ਹੀ ਬਹੁਤ ਟਾਈਮ ਲੱਗ ਜਾਂਦਾ ਗਾ। ਤੇ ਦੋ ਸਾਲ ਬਾਅਦ ਹੀ ਉਹਨਾਂ ਨਾਲ ਫੇਰ ਉਹੀ ਹਾਲ ਹੋ ਗਿਆ। ਤੇ ਚਲੋ ਵਾਹਿਗੁਰੂ ਕਰੇ ਕਿ ਸਾਰਿਆਂ 'ਤੇ ਕਿਰਪਾ ਬਣੀ ਰਹੇ ਤੇ ਸਾਰੇ ਦੁਬਾਰਾ ਤੋਂ ਉਸੇ ਤਰ੍ਹਾਂ ਹੈ ਨਾ ਖੇਤ ਹਰੇ ਭਰੇ ਹੋਣ ਤੇ ਸਾਰੇ ਆਪਣੇ ਆਪਣੇ ਘਰਾਂ 'ਚ ਵਾਪਸ ਠੀਕ ਠਾਕ ਰਹਿਣ ਉਹ।